जड़ा वाले जड़दी करो पछा मोह माया गया सौ सरनामांरती मां तो है ही है इस तू बाद दो माव एक जन्म दिन वाली मां एक जबान देने वाली मां मां ने जन्म दे के धरती उ छड़ दिता पर जे मां बोली ना होंगी तो जबान मां मिलती ਇਸ ਜ਼ੁਬਾਨ ਦੀ ਤਾਕਤ ਹੈ ਜਿਸ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਇਸ ਜ਼ੁਬਾਨ ਦੀ ਤਾਕਤ ਹੈ ਜਿਸ ਦੀ ਬਦੌਲਤ ਅੱਜ ਬੱਚੇ ਤੁਹਾਡੇ ਸਾਹਮਣੇ ਆਏ ਨੇ ਜਿਵੇਂ ਆਉਣ ਵਾਲੇ 50 ਸਾਲਾਂ ਵਿੱਚ ਜਿਹੜੀਆਂ ਬੋਲੀਆਂ ਖਤਮ ਹੋ ਜਾਣ گی ਉਹਨਾਂ ਵਿੱਚ ਪੰਜਾਬੀ ਹੋਏਗੀ ਇਸ ਰਿਪੋਰਟ ਦਾ ਜ਼ੋਰਦਾਰ ਮੈਂ ਵਿਰੋਧ ਕਰਦਾ ਹਾਂ ਇਸ ਗੱਲ ਉੱਤੇ ਮੈਂ ਪੱਕੀ ਤਰ੍ਹਾਂ ਖੜਾ ਹਾਂ ਕਿ ਪੰਜਾਬੀ ਬੋਲੀ ਕਦੇ ਖਤਮ ਨਹੀਂ ਹੋ ਸਕਦੀ ਕੰਮ ਨਹੀਂ ਹੋ ਸਕਦੀ ਕਿ ਪੰਜਾਬੀ ਬੋਲੀ ਕੋਈ ਵਰਨੇਕਲ ਲੈਂਗੁਏਜ ਜਾਂ ਕੋਈ ਇਲਾਕਾਈ ਜ਼ਬਾਨ ਨਹੀਂ ਅੰਤਰਰਾਸ਼ਟਰੀ ਜ਼ਬਾਨ ਹੈ ਸਲੇਮਾਨੀ ਦੇ ਮੈਂ ਮੈਂਹਿ ਬਹਿ ਗਿਆ ਕਿ ਅੰਗਰੇਜ਼ੀ ਇੰਟਰਨੈਸ਼ਨਲ ਲੈਂਗੁਏਜ ਹੈ ਮੈਂ ਤੁਹਾਨੂੰ ਇੱਕ ਅੱਛਾ ਅਧਾਰ ਤੇ ਦੱਸ ਸਕਦਾ ਕਿ ਪੰਜਾਬੀ ਅੰਗਰੇਜ਼ੀ ਦੇ ਮੁਕਾਬਲੇ ਬਣ ਕੇ ਅੰਰੀਜ਼ੀ ਨਾਲੋਂ ਵੱਡੀ ਅੰਤਰਰਾਸ਼ਟਰੀ ਜ਼ਬਾਨ ਹੈ ਪੰਜਾਬੀ ਨੂੰ ਬੋਲਣ ਵਾਲੇ ਪੂਰੀ ਦੁਨੀਆ ਵਿੱਚ 14 ਕਰੋੜ ਬੰਦੇ ਨੇ

ਪਰ ਜੇ ਉਸ ਦਾ ਵਰਤਮਾਨ ਦੇਖਦੇ ਆਂ ਕਿ ਤੱਕ ਉਹ ਇੱਕ ਬੇਕਦਰ ਪੰਜਾਬੀ ਦਾ ਅਤੀਤ ਪੰਜਾਬੀ ਦਾ ਪਿਛੋਕੜ ਕੀ ਹੈ ਕਿ ਪੰਜਾਬੀ ਦਾ ਪਹਿਲਾ ਕਵੀ ਬਾਬਾ ਫਰੀਦ 12ਵੀਂ ਸਦੀ ਵਿੱਚ ਹੋਇਆ ਜਦੋਂ ਕਿ ਅੰਗਰੇਜ਼ੀ ਦਾ ਪਹਿਲਾ ਕਵੀ 16ਵੀਂ 14ਵੀਂ ਸਦੀ ਵਿੱਚ ਹੋਇਆ ਪੰਜਾਬੀ ਬੋਲੀ ਦੀ ਸ਼ਾਇਰੀ ਅੰਗਰੇਜ਼ੀ ਨਾਲੋਂ 200 ਸਾਲ ਪੁਰਾਣੀ ਹੈ ਅੰਗਰੇਜ਼ੀ ਦਾ ਲੇਖਕ ਸ਼ੈਕਸਪੀਅਰ ਦੁਨੀਆ ਦਾ ਸਭ ਤੋਂ ਵੱਡਾ ਲੇਖਕ ਮੰਨਿਆ ਜਾਂਦਾ ਹੈ ਕਿਉਂਕਿ ਜਿੰਦੀ ਦੁਨੀਆ ਤੇ ਅੰਗਰੇਜ਼ਾਂ ਨੇ ਰਾਜ ਕੀਤਾ ਇਸ ਲਈ ਸ਼ੈਕਸਪੀਅਰ ਨੇ ਵੀ ਨਾਲ ਰਾਜ ਕੀਤਾ ਲੇਕਿਨ ਸ਼ੈਕਸਪੀਅਰ ਦਾ ਜਨਮ 1564 ਵਿੱਚ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ 1539 ਵਿੱਚ 70 ਸਾਲ ਦੀ ਅਜਾ ਘੋਟੇ ਮਹਾਨ ਸ਼ਾਇਰੀ ਕਰਕੇ ਨਵੇਂ ਰਾਤ ਸਾਨੂੰ ਕਾ ਕੇ ਦੁਨੀਆ ਦਰੋਸ਼ ਬੋ ਚੁਕੇ ਸੀ ਅੰਗਰੇਜ਼ਾਂ ਦਾ ਸ਼ੈਕਸਪੀਅਰ ਗੁਰੂ ਨਾਨਕ ਸਾਹਿਬ ਦੇ ਜਿੰਦੀ ਜੋ ਸਮਾਨ ਤੋਂ 25 ਸਾਲ ਬਾਅਦ ਜਨਮ ਹੋਇਆ ਜਿੰਦੋਂ ਤੱਕ ਵਰਤਮਾਨ ਦਾ ਤਾਲੁਕ ਹੈ ਦੇਸ਼ਾਂ ਮੁਲਕਾਂ ਵਿੱਚ ਵਸਤੇ ਪੰਜਾਬੀ ਕਦੇ ਵੀ ਪੰਜਾਬੀ ਨੂੰ ਮਰਨ ਨਹੀਂ ਦੇਵਾਂਗੇ ਕਿਉਂਕਿ ਆਪਣੀ ਜ਼ੁਬਾਨ ਤੋਂ ਬਿਨਾ ਬੰਦਾ ਜਿਉਂਦਾ ਨਹੀਂ ਸਾਡੇ ਦਿਰਸ਼ੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿੱਦਾਂ ਸੁਰੂ ਰਵਿਦਾਸ ਦੀ ਬਾਣੀ ਵੀ ਹੈ ਬਾਬਾ ਫਰੀਦ ਦੀ ਬਾਣੀ ਵੀ ਹੈ ਜਿਸ ਵਿੱਚ ਕਬੀਰ ਦੀ ਬਾਣੀ ਵੀ ਹੈ ਅਜਿਹੀ ਰਚਨਾ ਸੀ ਅੱਜ ਤੋਂ 404 ਸਾਲ ਪਹਿਲਾਂ ਇਸ ਧਰਤੀ ਨੂੰ ਦੇ ਚੁੱਕੇ ਸੀ ਬਰਨਾਨਾ ਪਾਸ਼ਾ ਜਿਹੜੀ ਰਚਨਾ ਇੱਕ ਧਰਮ ਦਾ ਧਰਮ ਗ੍ਰੰਥ ਹੈ ਲੇਕਿਨ ਉਸ ਵਿੱਚ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਜਾਤਾਂ ਦੇ ਸ਼ਾਇਰਾਂ ਦੀਆਂ ਗੁਰੂਆਂ ਦੀਆਂ ਰਚਨਾਵਾਂ ਦਰਜ ਨੇ ਤੇ ਅਸੀਂ ਉਸ ਸਾਰੀ ਰਚਨਾ ਨੂੰ ਗੁਰੂ ਸਾਹਿਬ ਜੀ ਕਿ ਆਪਣੇ ਸਰੂਪ ਤੇ ਬਿਠਾਉਂਦੇ ਆ ਇਸ ਦਾ ਪਰਮਾਨ ਇਸ ਦੇ ਬਰਾਬਰ ਦਾ ਕੋਈ ਨਮੂਨਾ ਪੂਰੀ ਦੁਨੀਆ ਵਿੱਚ ਨਹੀਂ ਮੈਂ ਸੱਚਾ ਦੇ ਅਧਾਰ ਤੇ ਗੱਲ ਕਰਦੇ ਆਂ ਕੋਈ ਜ਼ਬਾਨੀ ਕਲਾਮੀ ਜਿਸੇ ਸਿਰਫ ਸ਼ਰਧਾ ਵਿੱਚ ਕਰਨੀ ਕਰਦਾ ਜਬਾਨ ਮਾਂ ਮੌਲੀ ਆਪਣੀ ਮਾਂ ਹੁੰਦੀ ਮੈਂ ਕਹਿੰਦਾ ਕਿ ਪੰਜਾਬੀ ਸਾਡੀ ਮਾਂ ਹੈ ਹਿੰਦੀ ਸਾਡੀ ਮਾਸੀ ਹੈ ਅੰਗਰੇਜ਼ੀ ਸਾਡੀ ਚਾਚੀ ਹੈ ਕਿਉਂਕਿ ਚਾਚੀ ਬਾਹਰੋਂ ਆਉਂਦੀ ਹੈ ਚਾਚੀ ਨੂੰ ਵੀ ਪਿਆਰ ਕਰੋ ਮਾਸੀ ਨੂੰ ਵੀ ਪਿਆਰ ਕਰੋ ਪਰ ਮਾਂ ਨੂੰ ਛੱਡ ਕੇ ਨਾ ਕਹੋ ਜੇ ਮਾਂ ਨੂੰ ਪਿਆਰ ਕਰੋਗੇ ਤਾਂ ਮਾਸੀ ਚਾਚੀ ਵੀ ਪਿਆਰ ਕਰਨਗੇ ਪਰ ਜੇ ਮਾਂ ਨੂੰ ਛੱਡ ਕੇ ਮਾਸੀ ਚਾਚੀ ਦੇ ਜਾਓਗੇ ਦੋ ਦਿਨ ਰੋਟੀਆਂ ਖਾ ਕੇ ਫਿਰ ਹੱਟ ਕੇ ਜਾ ਆਪਣੀ ਬੇਬੇ ਕੋਲ ਜਾ ਇਸ ਲਈ ਆਪਣੀ ਮਾਂ ਬੋਲੀ ਸਭ ਤੋਂ ਵੱਧ ਆਉਂਦੀ ਹੁੰਦੀ ਹੈ ਔਰ ਮੈਂ ਤਾਂ ਨਹੀਂ ਕਹਿੰਦਾ ਪੱਕੀ ਦਾਸ ਤਾਂ ਹੈ ਕਿ ਅੰਗਰੇਜ਼ੀ ਜ਼ੁਬਾਨ ਇੰਨੀ ਸੌਖੀ ਹੈ ਮੈਂ ਇੱਕ ਘੰਟੇ ਤੇ ਅੰਗਰੇਜ਼ੀ ਸਿਖਾ ਦਿੰਦਾ ਮੇਰੀ ਗਰੰਟੀ ਹੈ 26 ਅੱਖਰ ਨੇ ਉਹਨਾਂ ਨੂੰ ਅੱਗੇ ਕਰ ਲਓ ਪਿੱਛੇ ਕਰ ਲਓ ਉਹਨਾਂ ਨੂੰ ਘਮਾਓ ਤੇ ਸਾਡੀ ਸੋਹਣੀ ਪੰਜਾਬੀ 35 ਅੱਖਰ ਪੰਜ ਬਿੰਦੀਆਂ ਵਾਲੇ ਫੇਰ ਮਾਤਰਾਵਾਂ ਜਦੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਜਿਹੜਾ ਉਹ ਆਸਟ੍ਰੇਲੀਆ ਰਹਿੰਦਾ ਹੈ ਪਹਿਲੀ ਜਮਾਤ ਚ ਪੰਜਾਬੀ ਸੋਣੀ ਸ਼ੁਰੂ ਕੀਤੀ ਅੰਗਰੇਜ਼ੀ ਕੁਝ ਪੜਦਾ ਸੀ ਤੇ ਸ਼ਹਿਰ ਕਰਦੇ ਨਾਲ ਜਾਣਾ ਉਹਨਾਂ ਨੂੰ ਪੰਜਾਬੀ ਸਿਖਾਉਣੀ ਹੈ ਕਿਉਂ ਐਨੇ ਜਿੱਕਣਾ ਪਾਪੇ ਦੁਆਰਾ ਬਰੁਟਾ ਕਟਕ ਛਟਕ ਕਟਕਦਾ ਨਾ ਉਹਨੇ ਬਰਾ ਸੋਨਾ ਦੀ ਤਾਂ ਕਟਕ ਕਟਕ ਕਟਕਦਾ ਨਾ ਉਹਨੇ ਗਾ ਗਾ ਕੇ ਪੰਜਾਬੀ ਸਿਖਾਈ ਔਰ ਅੰਗਰੇਜ਼ੀ ਸਕੂਲ ਪੜਾ ਰਹੀ ਬਧੀ ਸ਼ਿਕਾਇਤ ਆਈ ਸਰਾਖਤੀ ਬਹੁਤ ਸੀ ਉਹਦੀ ਮੈਡਮ ਕੋਲ ਮੈਂ ਗਿਆ ਮੈਂ ਦੱਸੂ ਲਈ ਕੀ ਸ਼ਿਕਾਇਤ ਹੈ ਕਹਿੰਦੀ ਪੰਜਾਬੀ ਬੋਲਦਾ ਮੈਂ ਕਿਹਾ ਜੀ ਇਹ ਤਾਂ ਸ਼ਿਕਾਇਤ ਨਹੀਂ ਹੈ ਇਹ ਤਾਂ ਇਨਾਮ ਹੈ ਜੇ ਨਾ ਬੋਲੇ ਤਾਂ ਜੀ ਮੈਂ ਤਰਾਈ ਕਰਨਾ ਕੋਈ ਨਹੀਂ ਬੋਲਦਾ ਕਹਿ ਸਕਾ ਅੰਗਰੇਜ਼ੀ ਸਕੂਲ ਹੈ ਮੈਂ ਕਿਹਾ ਹੈ ਤਾਂ ਪੰਜਾਬੀ ਨਾ ਉਹ ਫਿਰ ਦੂਜੇ ਪਾਸੇ ਆ ਗਈ ਨਹੀਂ ਜੀ ਕਹਿੰਦੇ ਐਸੇ ਪੰਜਾਬੀ ਬੋਲਦਾਂ ਮੈਨੂੰ ਸਮਝ ਨਹੀਂ ਆਤੀ ਮੈਂ ਕਹਿੰਦਾ 5 ਸਾਲ ਦਾ ਜਵਾਬ ਹੈ ਐਲ ਕਿ ਕੀ ਨਹੀਂ ਬੋਲਦਾ ਕਹਿੰਦੇ ਕੱਲ ਕਿਸੇ ਕੋ ਕਹਿ ਰਿਹਾ ਸੀ ਮੁੱਕੀ ਮਾਰ ਕੇ ਤੂੰ ਬੰਬੂਦਾਰੇ ਦਾ ਖਾਣਾ ਬੰਬੂਦਾਰੇ ਕੀ ਆਉਂਦੇ ਮੈਂ ਕਹਿੰਦਾ ਮੈਂ ਉਹਨੂੰ ਦਿਖਾਈ ਸਕਦਾ ਸੁਣਾਤਾ ਸਕਦਾ ਨਹੀਂ ਸੋ ਆਪਣੀ ਜ਼ਬਾਨ ਦਾ ਜਿਹੜਾ ਸਭ ਤੋਂ ਵੱਡਾ ਰਖਾ ਹੈ ਤੇ ਤੁਸੀਂ ਆਪਣੀ ਜ਼ਬਾਨ ਵਿੱਚ ਹਰ ਗੱਲ ਕਹਿ ਸਕਦੇ ਹੋ ਮੈਨੂੰ ਜਿੰਨੀ ਮਰਜ਼ੀ ਅੰਗਰੇਜ਼ੀ ਆਉਂਦੀ ਹੋਵੇ ਪਰ ਮੈਂ ਹਰ ਗੱਲ ਅੰਗਰੇਜ਼ੀ ਚ ਨਹੀਂ ਕਹਿ ਸਕਦਾ ਪੰਜਾਬੀ ਤੁਸੀਂ ਆਪਣੀ ਜਵਾਨ ਜਾਓਗੇ ਤੁਹਾਨੂੰ ਨਹੀਂ ਕੋਈ ਸ਼ਬਦ ਹੈ ਨਵਾਂ ਸ਼ਬਦ ਕਰਨੋ ਆ ਸਾਡੇ ਕਿ ਲੇਖ ਨੇ ਉਪਰਕਾਰ ਦੱਸਿਓ ਉਹ ਮੇਰੇ ਨਾਲੀ ਹੋਟਲ ਚ ਗਏ ਉਹਨੇ ਜੀ ਕੀ ਤਾਂ ਕੋਈ ਮਿਠਾਈ ਖਾਣ ਨਾ ਆਵੇ ਨਾ ਕਹਿੰਦੇ ਯਾਰਾ ਗੋਪੀ ਚਾਂਜਾ ਦੇ ਦੇ ਜਿਹੜਾ ਪਿਆ ਛੜੀ ਬੁੜੀਆਂ ਡਾਕਟਰ ਕੋ ਜਾਂਦੀਆਂ ਇਹਨਾਂ ਮਾਤਾ ਕੀ ਤਕਲੀਫ ਹੈ ਬਰਜੀ ਚ ਧਕਾਉ ਮਾਉਂਦੇ ਹੋਈ ਜਾਂਦੀ ਮੁੰਡਾ ਸਾਡਾ ਕਹਿੰਦਾ ਅਰਨ ਬਰਨ ਜਾਂ ਬੋਲੀ ਜਾਂਦਾ ਉਨੇ ਅਰਲੇ ਬਰੰਦ ਘਾਉ ਮਾਉ ਅੰਦਰ ਧੂਆਂ ਜਾ ਉੜਦਾ ਉਹਨੇ ਆਪਣੀ ਜ਼ਬਾਨ ਵਿੱਚ ਕਹੇ ਸੈਂਗਰੇਜੀ ਚ ਕਹਿ ਕੇ ਸੋਹੇ ਅੰਦਰੋਂ ਘਾਉ ਉੜਦਾ ਨਹੀਂ ਸਮਝ ਆਉਂਦਾ ਉਵੇਂ ਕੋਈ ਅੰਗ ਸ਼ਬਦਾਂ ਦੀ ਜ਼ਬਾਨ ਇੱਕ ਸਭੇ ਚਾਰ ਦੀ ਜ਼ਬਾਨ ਦੇ ਵਿੱਚ ਉਹ ਸਾਰੇ ਨੰਦ ਆਉਂਦੇ ਨੇ ਸ਼ਬਦਾਂ ਵਿੱਚ ਨਹੀਂ ਆਉਂਦੇ ਆਪਾਂ ਕਹਿੰਦੇ ਇਹਨਾਂ ਵੀ ਆ ਵੱਖੀ ਜੋ ਬੋਲਦਾ ਇਹਦਾ ਵੱਖੀ ਜੋ ਬੋਲਣਾ ਹੈ ਆਪਣੀ ਜ਼ਬਾਨ ਹੁੰਦੀ ਹੈ ਅੰਗਰੇਜ਼ੀ ਵਿੱਚ ਵੱਖੀ ਕੋ ਨਹੀਂ ਬੋਲਿਆ ਜਾਂਦਾ ਆ ਵਿੱਚ ਦੀ ਕੱਢਦੀ ਏ ਗੱਲ ਮੇਰੀ ਸਾਸੀ ਉਹਨਾਂ ਵਿੱਚ ਦੀ ਗੱਲ ਕੱਢਣਾ ਹੈ ਬੰਦ ਕੀਤੀ ਜਾ ਸਕਦੀ ਹੈ ਹਰ ਹੋਰ ਤਾਂ ਬੰਦਾ ਕਹਿੰਦਾ ਕੁਝ ਨਹੀਂ ਹੂੰ ਬਗਲੀ ਨੂੰ ਹੀ ਦੱਸ ਦਿੰਦੇ ਆ ਕਿ ਡਾਕਾ ਖੜ ਕੇ ਜਾਂਦੇ ਆ ਬਗਲੀ ਨੂੰ ਉਹ ਕਹੇ ਕੁਝ ਨਹੀਂ ਹੁਣ ਇੱਕ ਕਹਾਣੀਆਂ ਹੁੰਦੀਆਂ ਤੁਲਨਾ ਕਰਕੇ ਸਮਝਾਉਣਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਬੱਚੇ ਵੀ ਸਕੂਲ ਦੇ ਬੈਠੇ ਹੈ ਕਿ ਅੰਗਰੇਜ਼ੀ ਤੁਸੀਂ ਕੋਈ ਸੈਂਟੈਂਸ ਬਣਾਓ ਤੁਹਾਨੂੰ ਸਬਜੈਕਟ ਆਬਜੈਕਟ ਵਰਬ ਸਾਰੇ ਲੱਭੇ ਕਰ ਜੇ ਪੰਜਾਬੀ ਦੇ ਵਿੱਚ ਐਸੀ ਕਮਾਲ ਹੈ ਕਿ ਕਈ ਵਾਰੀ ਸਬਜੈਕਟ ਵਰਬ ਕਨਜੈਕਟਿਵ ਹੁੰਦਾ ਹੀ ਨਹੀਂ ਨਾ ਕਿਰਿਆ ਹੋਵੇ ਨਾ ਵਿਸ਼ੇਸ਼ਣ ਹੋਵੇ ਮਸਲਨ ਮੈਂ ਮਾਲਵੇ ਜਣਾ ਹੈ ਮਾਲਵੇ ਤੁਸੀਂ ਕਿਸਦੇ ਘਰ ਜਾਓ ਹੁਣ ਮਲਵਈਆਂ ਨੂੰ ਖਾਣ ਪੀਣ ਨੂੰ ਵੀ ਟੱਕ ਨਹੀਂਦਾ ਸ਼ਬਦ ਨਹੀਂ ਥੋੜੇ ਬੱਦ ਜੰਦਾ ਰੇ ਗਰੀਬ ਬੰਦੇ ਨੇ ਸ਼ਬਦਾਂ ਜੀ ਗਰੀਬੀ ਹੈ ਕਿਸਦੇ ਘਰ ਜਾਓ ਤੇ ਬੰਦਾ ਸਵਾਲ ਪੁੱਛਦਾ ਇਹ ਸ਼ਬਦ ਸੁਣੀ ਹੋਈ ਆਓ ਜੀ ਕਿਵੇਂ ਆਏ ਤੇ ਬੰਦਾ ਜਵਾਬ ਕੋਈ ਕਹਿੰਦਾ ਸੋਬਤੀ ਸਸੇ ਨੂੰ ਥੋੜਾ ਬੱਬਾ ਤੱਤ ਨੇ ਬਿਆਰੀ ਸੋਭਦੀ ਉਹਨੇ ਸੋਭਦੀ ਇੱਕ ਸ਼ਬਦ ਹੈ ਪਰ ਪੂਰਾ ਵਿਆਕ ਹੈ ਵੀ ਐਵੇਂ ਜਾ ਕੇ ਸੋਭਦੀ ਤੇ ਉਹ ਕਹਿੰਦਾ ਜੀ ਬੈਠੋ ਜੀ ਤੇ ਜਵਾਨ ਨੇ ਬੈਠੇ ਬੈਠੇ ਇਹ ਸ਼ਬਦ ਟੋਪਿਕ ਵਰਬ ਸਾਰੇ ਹੀ ਨੇ ਅੰਗਰੇਜ਼ੀ ਮੁਤਾਬਕ ਪਾਸਟ ਪਰਫੈਕਟ ਟੈਂਸ ਵਿੱਚ ਹੀ ਆ ਗਿਆ ਬੈਠੇ ਪਾਈ ਬੈਗੇ ਪੰਜਾਬੀ ਜ਼ਬਾਨ ਦਾ ਜਜ਼ਬਾ ਇਹਦਾ ਜਿਆਦਾ ਕਮ ਸ਼ਾਇਦ ਪਤਾ ਨਹੀਂ ਹੋਣਾ ਜੇ ਪੰਜਾਬੀ ਦੁਨੀਆ ਦੇ ਹਰ ਹਿੱਸੇ ਚ ਗਏ ਖਾਸ ਕਰਕੇ ਦੁਆਬੀ ਤੇ ਜਿੱਥੇ ਕੇ ਸ਼ਬਦ ਲਿਆ ਆਪਾਂ ਸ਼ਹਿਰ ਜਾਣੇ ਨਾ ਸ਼ਹਿਰ ਦਾ ਫੈਸਲਾ ਦੇ ਕੇ ਆਨੇ ਤੇ ਸਾਡੀ ਪੰਜਾਬੀ ਜ਼ੁਬਾਨ ਵਿੱਚ ਜੇ 10 ਸ਼ਬਦਾਂ ਦਾ ਇੱਕ ਵਾਕ ਹੋਵੇ ਤਾਂ ਉਹਦੇ ਚ ਕਈ ਵਾਰੀ 9 ਸ਼ਬਦ ਦੁਨੀਆ ਜ਼ਬਾਨਾਂ ਤੇ ਹੁੰਦੇ ਆ ਇਕੱਲਾ ਹੈ ਹੀ ਸਾਡਾ ਹੁੰਦਾ ਪਹਿਲੀ ਵਿਸ਼ਵ ਜੰਗ ਤੇ ਦੂਜੀ ਵਿਸ਼ਵ ਜੰਗ ਸਾਡੇ ਪੌਜੀ ਬਾਅਦ ਦੇ ਇੱਕ ਜਹੰਦਰ ਦਰਦਸ਼ਨ ਤੋਂ ਪ੍ਰੋਗਰਾਮ ਹੁੰਦਾ ਬੈਠਾ ਹਰ ਮੰਗਲਵਾਰ 5:30 ਵਜੇ ਜੈ ਕੀ ਮੰਗਲਵਾਰ ਟਾਈਮ ਲੈ ਕੇ ਦੇਖਣਾ ਮੇਰਾ ਪ੍ਰੋਗਰਾਮ ਹੋਸੀ ਗਲੋਬਲਾਈਜੇਸ਼ਨ ਦੀ ਪੰਜਾਬੀ ਸਭਾਟਾ ਤੇ ਮੇਰੇ ਨਾਲ ਦੋ ਵਿਦਵਾਨ ਇਸ ਕਰਦੇ ਰੌਲਾ ਪਾ ਕੇ ਬਹਿ ਗਏ ਕਿ ਜੀ ਗਲੋਬਲਾਈਜੇਸ਼ਨ ਨਹੀਂ ਹੋਣੀ ਚਾਹੀਦੀ ਤੇ ਬਾਹਰ لے ਆ ਕੇ ਫਰਾਂਸ ਆ ਕੇ ਮੈਂ ਕਿਹਾ ਥੋੜਾ ਇਹ ਝਾੜਿਆ ਮੈਂ ਕੋਲੇ ਪ੍ਰੋਫੈਸਰਾਂ ਦਾ ਬੈਠ ਕੇ ਕਹਿੰਦਾ ਹਾਂ ਜੀ ਮੈਂ ਕਿਹਾ ਗਲੋਬਲਾਈਜੇਸ਼ਨ ਐ ਕਹਿੰਦਾ ਕਿਵੇਂ ਮੈਂ ਕਿਹਾ ਫਰੈਂਚ ਸ਼ਬਦ ਹੈ ਤੇ ਦੂਜੀ ਵਿਸ਼ੇ ਵਿੱਚ ਜੰਗ ਲੈ ਲਈ ਸਾਡੇ ਫੌਜੀ ਫਰਾਂਸ गए ਉੱਥੋਂ ਲੈ ਕੇ ਆਏ ਬੈਠੇ ਤੇਰੀ ਬੈਠਕ ਨੇ ਕੱਟਿਆ ਕਿ ਉੱਤਰ ਕਿ ਨਾ ਹੀ ਫਰੈਂਚ ਸ਼ਬਦ ਹੈ ਲਾਮ ਸ਼ਬਦ ਮੁੜਿਆ ਲਾਮਾ ਤੋਂ ਘਰੇ ਬਣਾ ਰੂ ਲਗਾ ਦੇ ਫ੍ਰੈਂਚ ਸ਼ਬਦ ਹੈ ਬਾਈ ਬੱਤਾ ਵੀ ਨਾ ਮਤਲਬ ਕਿ ਇਹ ਸ਼ਬਦ ਹੈ ਸੋ ਦੁਨੀਆ ਭਰ ਦੇ ਸ਼ਬਦ ਵੀਜ਼ਾ ਓਡੇ ਫ੍ਰੈਂਚ ਮੌਸਲੇ ਵੀਜ਼ਾ ਨਹੀਂ ਲੱਗਿਆ ਵੀਜ਼ਾ ਨਹੀਂ ਲੱਗਿਆ ਵੀਜ਼ਾ ਨਹੀਂ ਲੱਗਿਆ ਤੁਹਾਨੂੰ ਪਤਾ ਹੈ ਵੀਜ਼ਾ ਕਿਸ ਬੰਦੇ ਦਾ ਸ਼ਬਦ ਹੈ ਨਾ ਇੰਗਲਿਸ਼ ਦਾ ਨਾ ਫ੍ਰੈਂਚ ਦਾ ਨਾ ਸਪੈਨਿਸ਼ ਦਾ ਨਾ ਜਰਮਨ ਦਾ ਇੱਕ ਨਿੱਕੀ ਜਿਹੀ ਭਾਸ਼ਾ ਪੰਜਾਬੀ ਤੋਂ ਵੀ ਛੋਟੀ ਮੰਗੋਲੀਆਂ ਇਹ ਮੰਗੋਲੀਆਂ ਭਾਸ਼ਾ ਦਾ ਸ਼ਰਧਾ ਪੂਰੀ ਦੁਨੀਆ ਨੇ ਡਾਕਟਰੀ ਕੰਮ ਸੋ ਜ਼ਮਾਨਾ ਅਮੀਰ ਹੁੰਦੀ ਹੈ ਜਿਵੇਂ ਕੀ ਤੁਸੀਂ ਦੇਖਣ ਨੂੰ ਅਮੀਰ ਨਹੀਂ ਹੁੰਦੇ ਪਰ ਵੈਸੇ ਅਮੀਰ ਹੁੰਦੇ ਪੰਜਾਬੀ ਜ਼ੁਬਾਨ ਦੇਖਣ ਨੂੰ ਭਾਵੇਂ ਅਮੀਰ ਨਾ ਲੱਗੇ ਪਰ ਵੈਸੇ ਅਮੀਰ ਹੈ ਔਰ ਇਹ ਜ਼ੁਬਾਨ ਦੀ ਅਮੀਰੀ ਕਰਕੇ ਹੀ ਅੱਜ ਤੁਹਾਡੇ ਸਾਹਮਣੇ ਹੈ